ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਤੇ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਣੇ ਆ ਜਾਨਵਰ ਤਿੰਨ ਮਿੱਤਰੋ, ਪਿੰਡ ਰੋਡੇ ਦੇ ਵਿੱਚੋਂ ਤੇ ਜ਼ਿਲ੍ਹੇ ਮੋਗੇ ਦਾ ਰੋਡੇ ਪਿੰਡ ਆ ਤੇ ਬਾਘਾ ਪੁਰਾਣਾ ਸ਼ਹਿਰ ਦੇ ਬਿਲਕੁਲ ਨੇੜੇ ਜੇ ਕਰਕੇ ਵਸਿਆ ਹੋਇਆ ਨਗਰ। ਤਿੰਨ ਜਵਾਰ ਤੋਂ ਜਾਨਵਰ ਤੁਹਾਡੇ ਲਈ ਕਮਾਲ, ਦੋ ਨੀਲੀ ਰਾਵੀ ਦੇ ਤੇ ਇੱਕ ਮੋਹਰਾ ਦਾ ਨਗੀਨਾ। ਮਿੱਤਰੋ, ਤਿੰਨਾਂ ਜਾਨਵਰਾਂ ਦੇ ਬਾਰੇ ਡਿਟੇਲ ਜਾਣਾਂਗੇ, ਕਰਦੇ ਹਾਂ ਗੱਲਬਾਤ ਆਪਾਂ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈਂਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਵੀਰੇ। ਬਹੁਤ ਵਧੀਆ ਭਰਾ, ਪੂਰੇ ਵਧੀਆ ਬਾਈ।
ਸਿਹਤਾਂ ਤੇ ਘਰ ਤੇ ਪਰਿਵਾਰ ਬਾਈ? ਚਲੋ ਸ਼ੁਕਰ ਆ ਬਾਈ। ਅੱਛਾ ਬਾਈ, ਅੱਜ ਜਾਨਵਰ ਹੈਗੇ ਆਪਣੇ ਕੋਲ ਤਿੰਨ।
ਹਾਂਜੀ ਬਾਈ।
ਪਹਿਲਾਂ ਇਹ ਦੱਸ ਵੀ ਵੀਰੇ, ਜਿਹੜੀ ਇਹ ਚਿੱਟੇ ਮੂੰਹ ਵਾਲੀ ਕੱਟੀ ਹੈ, ਇਹਦੀ ਉਮਰ ਕਿੰਨੀ ਆ?
ਇਹਦੀ ਉਮਰ ਵੀਰੇ ਹੈਗੀ ਆ ਚੌਦਾਂ ਪੰਦਰਾਂ ਮਹੀਨੇ, ਚੌਦਾਂ ਕੁ ਮਹੀਨੇ।
ਚੌਦਾਂ ਤੇ ਪੰਦਰਾਂ ਮਹੀਨੇ, ਠੀਕ ਆ।
ਹਾਂਜੀ ਹਾਂਜੀ।
ਅੱਛਾ ਵੱਡੇ ਬਾਈ, ਇਹ ਸੀਮਨ ਵਾਲੇ ਪੱਖ ਤੋਂ ਕੋਈ ਰਿਕਾਰਡ ਇਹਦਾ ਆਪਾਂ ਨੂੰ ਮਿਲੇ?
ਇਹ ਵੀਰੇ ਡਾਇਮੰਡ ਦੀ ਆ।
ਡਾਇਮੰਡ ਦੀ ਆ, ਠੀਕ ਆ ਵੀਰੇ।
ਹਾਂ,
ਤੇ ਇਹ ਕਿੰਨੇ ਦੀ ਆਪਾਂ ਮੁੱਲ ਮੁੱਲ ਦੇ ਦੇ ਫੋਨ ਤੇ ਹੀ ਕਰਾਂਗੇ।
ਮੁੱਲ ਵੀਰੇ ਆਪਾਂ ਫੋਨ ਤੇ ਹੀ ਕਰਾਂਗੇ ਯਾਰ। ਹਾਂ, ਪਲੀ ਸੋ ਵੀ ਬਹੁਤ ਆ ਬਾਈ ਹਨਾ।
ਉਹ ਕੀੜਾ ਨਿਕਲਿਆ ਨਹੀਂ ਸੋਨਾ ਦਾ। ਹੂੰ ਹੂੰ ਤੋਰਿਓ ਮਾੜਾ ਖੋਲਿਓ ਬਾਈ।
ਤੋਰੇ ਜੀ,
ਲੈ ਵੀ ਮਿੱਤਰੋ, ਕੱਟੀ ਮੂੰਹ ਮਾਂ ਦੀ ਬਹੁਤ ਸੋਹਣੀ ਆ ਹਨਾ ਬਾਈ।
ਬਹੁਤ ਜ਼ਿਆਦਾ ਚੰਗੀ ਕੱਟੀ ਆ ਬਾਈ, ਝੋਲੀ ਝਾਲੀ ਦੀ ਵੇਖੀ ਤੂੰ, ਪਲੀ ਸੰਭੀ ਆ ਪੂਰੀ।
ਹੂੰ ਹੂੰ ਨਹੀਂ ਠੀਕ ਆ।
ਇੱਕ ਤਾਂ ਹੁੰਦਾ ਵੀ ਨਹੀਂ ਹਨਾ, ਦੁੱਧ ਦੀ ਪਲੀ ਆ।
ਹੂੰ ਗੋਲ ਆ ਹਨਾ, ਨਿੱਗਰ ਆ ਜਿੰਨੀ ਹੈਗੀ ਆ।
ਹਾਂ
ਫੜੀ ਤਾਂ ਮਾੜੀ ਇਹਨੂੰ ਅੱਗੋਂ। ਲੈ ਮਿੱਤਰੋ, ਵੇਖ ਸਕਦੇ ਹੋ ਤੁਸੀਂ, ਵਾਕਈ ਮੂੰਹ ਮਾ ਗੋਲ ਆ, ਜਿਵੇਂ ਆਪਾਂ ਕਹਿ ਦਿੰਦੇ ਹੁੰਦੇ ਨਾ।
ਯਾਰ ਬਾਈ, ਪੂਰੀ ਪਲੀ ਸੰਭੀ ਕੱਟੀ ਆ ਹਨਾ।
ਹੂੰ ਹੂੰ ਗੋਲ ਆ ਜਿੰਨੀ ਹੈਗੀ ਆ।
ਹਾਂ,
ਵੀਰੇ ਯਾਰ ਮੰਨ ਲਾ ਇਹਦਾ ਰੇਟ ਹੋਊਗਾ ਤਾਂ ਵਾਜਬ ਹੀ ਨਾ।
ਰੇਟ ਵੀਰੇ ਆਪਾਂ ਜਾਇਜ਼ ਹੀ ਕਰਦੇ ਹੁੰਦੇ ਆ, ਬਸ ਇੱਕ ਰੁਪਈਆ ਰੁਪਈਏ ਜੀ ਚੱਲਣਾ ਹਨਾ। ਹਾਂ,
ਹੂੰ ਇਹ ਤਾਂ ਗੱਲ ਹੈਗੀ ਵੀਰੇ। ਮਾਨਾ ਵਾਕਈ ਮਾਰਕਿੰਗ ਵੀ ਹੈਗੀ ਚਾਰਾਂ ਤੇ, ਮੂਹਰਲੇ ਨੌਵਾਂ ਤੇ ਹਨਾ।
ਚਾਰੇ ਪੈਰਾਂ ਦੇ ਬਾਈ ਨਿਸ਼ਾਨ ਆ ਪੂਰੀ ਫੁੱਲ। ਹਾਂ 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 ਬਾਈ, ਪੂਰੀ ਫੁੱਲ ਮਾਰਕਿੰਗ ਆ ਬਾਈ, ਅੱਖਾਂ ਉੱਖਾਂ ਵੇਖ ਤੂੰ ਹਨਾ।
ਹੂੰ ਮਗਰਲੇ। ਹੂੰ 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 ਚੰਗੀ ਆ, ਬਰੀਕੀ ਚੰਗੀ ਆ ਕੱਟੀ ਦਾ।
ਹਾਂ, ਜੀਭ ਵੀ ਗੁਲਾਬੀ ਆ ਨਾ।
ਹੂੰ
ਹਾਂ, ਪੂਰੀ ਜ਼ਿਆਦਾ ਮਾਰਕ ਚੰਗੀ ਆ ਬਾਈ।
ਉਮਰ ਕਿੰਨੀ ਦੱਸਿਆ ਸੀ ਬਾਈ ਇਹਦੀ?
ਉਮਰ ਵੀਰੇ ਇਹਦੀ ਚੌਦਾਂ ਪੰਦਰਾਂ ਮਹੀਨੇ।
ਸੀਮਨ ਕਿਹੜੇ ਦੀ ਦੱਸਿਆ ਸੀ?
ਇਹ ਡਾਇਮੰਡ ਦੀ ਦੱਸਿਆ ਬਾਈ ਆਪਾਂ ਨੂੰ ਅਗਲੇ ਨੇ, ਕਿਉਂਕਿ ਗਾਂ ਵਾਲੇ ਦੇ ਦੱਸਣ ਤੇ ਆਪਣੀਆਂ ਤਾਂ ਖਰੀਦੀਆਂ ਹਨਾ।
ਡਾਇਮੰਡ। ਹਾਂ ਮੈਂ ਆਹ ਤੂੰ ਕਿਹੜਾ ਟੀਕਾ ਭਰਾ ਕੇ ਆਇਆ, ਇਹ ਤਾਂ ਗੱਲ ਸਹੀ ਆ ਤੇਰੀ।
ਹਾਂ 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 ਹਾਂਜੀ ਹਾਂਜੀ ਬਾਈ, ਹਾਂਜੀ, ਬਿਲਕੁਲ ਬਾਈ, ਬਿਲਕੁਲ ਬਿਲਕੁਲ।
ਬਾਕੀ ਕੁਆਲਿਟੀ ਕੁਆਲਿਟੀ ਦੱਸ ਦਈਏ ਕਿ ਕੱਟੀ ਦੀ ਹਨਾ। ਅੱਛਾ, ਇੱਕ ਆ ਨਿੱਕੇ ਸਿੰਗ ਵਾਲੀ ਕੱਟੀ ਆ ਯਾਰ,
ਇਹ ਵੀ ਇਹਦੀ ਵੀਰੇ ਚੌਦਾਂ ਪੰਦਰਾਂ ਮਹੀਨੇ ਉਮਰ ਹੀ ਇਹਦੀ ਆ। ਇਹਦਾ ਸਿੰਘ ਸੁੰਗ ਵੇਖ ਵੀ ਤੂੰ, ਗਲਾਈ ਗਲੂਈ ਹਨਾ, ਉਹ ਵੀ ਪਲੀ ਸੰਭੀ ਪੂਰੀ ਗੋਲ ਆ ਕੱਟੀ ਹਨਾ।
ਸਿੰਘ ਸੁੰਗ। ਹਾਂ ਹੂੰ ਹੂੰ ਇੱਕ ਗੱਲ ਆ ਯਾਰ, ਵਾਕਈ ਯਾਰ ਸਿੰਗ ਬਹੁਤ ਚੰਗਾ ਕਰਦਾ ਹਨਾ।
ਹਾਂ ਬਾਈ ਯਾਰ, ਆਪਾਂ ਮਾੜਾ ਜਾਨਵਰ ਲੈਂਦੇ ਨਹੀਂ ਯਾਰ।
ਹੂੰ ਮੈਂ ਮਾਰਕਿੰਗ ਵੀ ਜਾਇਜ਼ ਆ ਹਨਾ।
ਹਾਂ, ਨਾ ਲੈਣਾ ਮਨਜ਼ੂਰ ਆ ਯਾਰ, ਮੁੜ ਆਵਾਂਗੇ ਹਨਾ, ਤੇਲ ਸਾੜ ਕੇ, ਪਰ ਜਾਨਵਰ ਗਾਂ ਵਾਲਾ ਵੀ, ਹਾਂ ਬਾਈ, ਗਾਂ ਵਾਲਾ ਵੀ ਲਈ ਆਵੇ, ਅਗਲਾ ਵੀ ਚੇਤੇ ਕਰੇ ਹਨਾ।
ਹਾਂ ਸਹੀ ਆ ਬਾਈ। ਉਹ ਯਾਰ ਬਾਹਲਾ ਵੀ ਉਹ ਨਿੱਕੇ ਜਿਹੇ ਲੈਣ ਦਾ ਕੋਈ ਫਾਇਦਾ ਨਹੀਂ। ਕੱਟੀਆਂ ਭਾਵੇਂ ਦੀ ਕਾਲੀਆਂ ਵੀ ਲੈ ਲਓ, ਪਰ ਰਿਕਾਰਡ ਵਾਲੀਆਂ ਦਾ ਥੋਣਾ ਅਗਲੇ ਨੂੰ ਯਾਰ ਮੇਰੀ ਵੇਸ।
ਬਾਈ ਟੀਕਾ ਤਾਂ ਪਤਾ ਹੋਵੇ ਨਾ ਆਪਾਂ ਨੂੰ ਕਿਹੜੇ ਦੇ ਆ। ਹਾਂ
ਹੂੰ ਚਲੋ ਅਗਲਾ ਝੂਠ ਮਾਰਦੇ ਤਾਂ ਲੱਖ ਨਹੀਂ ਮਾਰਦੇ ਹਨਾ, ਪਰ ਇਹ ਵੀ ਅਗਲਾ ਅਗਲਾ ਵੀ ਨਹੀਂ ਮਾਰਦਾ ਯਾਰ, ਅਗਲਾ ਜੇ ਜੇ ਪਤਾ ਹੋਊ।
ਉਹ ਯਾਰ ਬਾਈ, ਉਹ ਤਾਂ ਗਾਂ ਵਾਲੇ ਦਾ ਦੇਣ ਲੈਣਾ ਹਨਾ ਬਾਈ। ਅਗਲਾ ਵੀ ਪੈਸੇ ਤਾਂ ਹੀ ਵੱਟਦਾ ਜੇ ਅਗਲੇ ਨੇ ਹਜ਼ਾਰ ਦਾ ਟੀਕਾ ਭਰਾਇਆ।
ਹਾਂ ਇਹ ਵੀ ਗੱਲ ਸਹੀ ਆ ਬਾਈ ਹਨਾ। ਅੱਛਾ ਇਹ ਕਿੰਨੀ ਉਮਰ ਦੀ ਆ ਬਾਈ?
ਹਾਂ, ਇਹ ਵੀ ਵੀਰੇ ਚੌਦਾਂ ਪੰਦਰਾਂ ਮਹੀਨੇ ਉਮਰ ਹੀ ਇਹਦੀ ਆ, ਬਹੁਤ ਜ਼ਿਆਦਾ ਚੰਗੀ ਕੱਟੀ ਬਾਈ।
ਠੀਕ ਆ ਬਾਈ, ਝੋਲੀ ਝਾਲੀ ਚੰਗੀ ਆ ਨਾ ਬਾਈ। ਇਹ ਕਿੰਨੇ ਦੀ ਦੇ ਦਿਆਂਗੇ?
ਇਹਦਾ ਤਾਂ ਯਾਰ ਬਾਈ ਸਿੰਗ ਸੁੰਗੀ ਵੇਖ ਯਾਰ ਹਨਾ ਬਾਈ, ਯਾਰ ਛੇ ਛੇ ਮਹੀਨੇ ਸਾਂਭ ਕੇ ਇਹਨਾਂ ਨੇ ਬਣ ਜਾਣਾ ਯਾਰ।
ਹੂੰ ਬਣ ਜਾਣਾ ਬਾਈ, ਸਹੀ ਗੱਲ ਆ। ਸਿੰਗੀ ਕਮਾਲ ਆ ਹਨਾ।
ਹਾਂ
ਇਹ ਕਿੰਨੇ ਦੀ ਦੇ ਦੇਂਗੇ ਵੀਰੇ ਆਪਾਂ? ਐੜੀ ਇਹਦਾ ਦੱਸ ਦੇ ਮੇਰਾ ਬਾਈ।
ਬਾਈ, ਇਹਦਾ ਵੀ ਫੋਨ ਤੇ ਹੀ ਕਰ ਲਾਂਗੇ ਯਾਰ,
ਨਹੀਂ ਇਹਦਾ ਮੁੱਲ ਦੱਸ, ਇਹ ਕੱਟੀ ਚੰਗੀ ਆ ਤੇਰੀ। ਮੰਗ ਦਿਲ ਖੋਲ ਕੇ, ਪਰ ਦਿਲ ਇਹ ਨਹੀਂ ਹੈਗਾ ਵੀ ਹੁਣ ਮੱਝ ਦੇ ਮੁੱਲ ਮੰਗ ਲਵੇਂ, ਬਈ ਜਿੰਨੇ ਦੀ ਦੇਣੀ।
ਪੈਂਤੀ ਹਜ਼ਾਰ ਦੀ ਕੱਟੀ ਦੇ ਦਾਂਗੇ ਯਾਰ ਬਾਈ।
ਠੀਕ ਆ ਯਾਰ, ਫਿਰ ਚੀਜ਼ ਵੀ ਦੇਣੀ ਆ ਯਾਰ।
ਹਾਂ,
ਠੀਕ ਆ, ਮਾਣ ਤਾਨ ਵਿੱਚੋਂ ਕਰਦਾ।
ਮਾਨਤਨ ਕਰ ਦਾਂਗੇ ਬਾਈ।
ਠੀਕ ਆ। ਲੈ ਵੀ ਮਿੱਤਰੋ, ਨਿੱਕੀ ਨਿੱਕੀ ਸਿੰਗੀ ਦੀ, ਕਿਉਂਕਿ ਬਈ ਆਹ ਸਿੰਗ ਆ ਜਿਹੜਾ ਨਾ, ਇਹ ਸਿੰਗੀ ਦੀ ਮਾਰਕੀਟ ਬਹੁਤ
ਹਾਂ ਬਾਈ ਯਾਰ, ਸਿੰਘ ਮਾੜਾ ਜਿਹਾ ਨੇੜਿਓਂ ਕਰਕੇ ਵਿਖਾ ਕਰਾਂ ਦੀ ਭੈਣ ਦਾ, ਇਹੋ ਜਿਹਾ ਸਿੰਘ ਬਾਨਾ ਬਾਈ, ਉਂਗਲ ਨਹੀਂ ਲੰਘਣੀ ਯਾਰ।
ਨਹੀਂ ਲੰਘਣੀ ਵਾਕਈ, ਬਹੁਤ ਗੋਲ ਸਿੰਗ ਆ ਯਾਰ ਹਨਾ।
ਹਾਂ ਹਾਂ
ਜਾਂ ਜਿਹਨੂੰ ਕਹਿ ਦਿੰਦੇ ਹੁੰਦੇ ਨਾ ਕੋਕਾ, ਉਹ ਚੀਜ਼ ਬਣਨੀ ਹੈ ਇਹ।
ਹਾਂ
ਹੂੰ, ਨਹੀਂ ਠੀਕ ਆ ਬਾਈ। ਅੱਛਾ, ਇੱਕ ਕਾਲੀ ਕੱਟੀ ਵੀ ਲਿਆਂਦੀ ਦਾਰੇ ਦੀ ਦੀ।
ਕਾਲੀ ਵੀਰੇ ਉਹ ਦਾਰੇ ਦੇ ਸੀਮਨ ਦੀ ਆ। ਹਾਂ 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 ਬਾਈ, ਉਹਦੀ ਬਾਰਾਂ ਤੇਰਾਂ ਮਹੀਨੇ ਉਮਰ ਆ, ਠੀਕ ਆ।
ਠੀਕ ਆ ਬਾਈ, ਲక్ష్ਮੀ ਡੈਰੀ ਫਾਰਮ ਵਾਲੇ ਦੀ। ਠੀਕ ਆ ਬਾਈ, ਠੀਕ ਆ ਬਾਈ,
ਹਾਂ, ਪੂਰੀ ਗਾਰੰਟੀ ਵਾਲੇ ਥਾਂ ਆਈ ਵੀ ਆ ਬਾਈ ਆਪਾਂ ਨੂੰ। ਹਾਂ, ਕਿਉਂਕਿ ਨਹੀਂ ਮੈਂ ਤਾਂ ਕਾਲਾ ਜਾਨਵਰ ਲੈਂਦਾ ਨਹੀਂ, ਤੈਨੂੰ ਪਤਾ।
ਠੀਕ ਆ ਬਾਈ, ਠੀਕ ਆ। ਹਾਂ ਵੀ ਚੰਗੀ ਮੈਂਹ ਦੀ ਆ।
ਹਾਂ, ਆਪਾਂ ਨੂੰ ਤਾਂ ਚੰਗੀ ਮਾਂ ਦੀ ਆ ਬਾਈ, ਠੀਕ ਆ।
ਹੂੰ
ਚੌਦਾਂ ਪੰਦਰਾਂ ਕਿਲੋ ਦੁੱਧ ਸੀਗਾ ਮਾਂ ਦੇ ਥੱਲੇ, ਠੀਕ ਆ।
ਹੂੰ ਪਹਿਲੇ ਸੂਏ ਕਿ ਦੂਜੇ ਸੂਏ ਦੇ ਵਿੱਚ?
ਦਾਰੇ ਦੇ ਸੀਮਨ ਦੀ ਆ, ਦੂਜੇ ਸੂਏ ਦਾ ਬਾਈ, ਦਾਰੇ ਦੇ ਸੀਮਨ ਦੀ ਆ ਬਾਈ।
ਦੂਜੇ ਸੂਏ ਦਾ, ਠੀਕ ਆ, ਦਾਰੇ ਦੇ ਸੀਮਨ ਦੀ।
ਹਾਂ, ਆਪਾਂ ਕਿਉਂਕਿ ਮੈਂ ਕਾਲਾ ਜਾਨਵਰ ਤਾਂ ਆਪਾਂ ਤਾਂ ਮੁਫਤ ਵਾਂਗੂ ਵੀ ਨਹੀਂ ਲਈਦਾ ਨਹੀਂ।
ਹਾਂ ਨਹੀਂ ਸਹੀ ਆ, ਤੈਨੂੰ ਨੀਲੀ ਦਾ ਕਰੇਜ ਨਹੀਂ।
ਹਾਂ, ਆਪਾਂ ਨੂੰ ਤਾਂ ਚੰਗਾ, ਹਾਂ ਆਪਾਂ ਨੂੰ ਤਾਂ ਬਾਈ ਸੀਮਨ ਚੰਗਾ ਕਰਕੇ ਤੇ ਆਪਾਂ ਕੱਟੀ ਲਈ ਆ।
ਹੂੰ ਕੱਟੀ ਗੋਲ ਗਾਲ ਉਹ ਵੀ ਚੰਗੀ ਹੈ ਹਨਾ।
ਹਾਂ,
ਲਿਆ ਤਾਂ ਇਹ ਕਿੰਨੇ ਦੀ ਦੇ ਦੇਂਗੇ ਬਾਈ?
ਇਹਦਾ ਬਾਈ ਫੋਨ ਤੇ ਕਰ ਲਾਂਗੇ ਯਾਰ।
ਫੋਨ ਤੇ ਕਰ ਲਾਂਗੇ।
ਹਾਂ ਹਾਂ, ਜੈ ਜੀ ਆ ਬਾਈ ਯਾਰ, ਥੋੜਾ ਜਿਹਾ
ਆਈਡੀਆ ਜਾਂ ਆਈਡੀਆ ਜਾਂ ਆਈਡੀਆ ਜਾਂ। ਠੀਕ ਆ ਬਾਈ। ਅੱਛਾ, ਇਹ ਤਿੰਨ ਜਾਨਵਰ ਸੀ ਬਾਈ ਅੱਜ ਹਨਾ। ਇਹ ਇਹਦੇ ਦਸ ਗਿਆਰਾਂ ਮਹੀਨੇ ਬਾਰਾਂ ਉਮਰ ਆ ਇੱਥੇ ਜੇ ਹਨਾ।
ਬਾਰਾਂ ਤੇਰਾਂ ਮਹੀਨੇ ਉਮਰ ਆ ਬਾਈ ਇਹਦੀ। ਹਾਂ, ਕੱਟੀ ਬਾਈ ਗੋਲ ਮਟੋਲਾ ਪੂਰੀ।
ਠੀਕ ਆ ਬਾਈ, ਕੱਟੀ ਵੀ ਦੱਸਦੀ ਆ ਯਾਰ ਕਾਲੀ। ਹੂੰ ਠੀਕ ਆ ਵੀਰੇ। ਅੱਛਾ ਬਾਈ, ਤੇ ਹੁਣ ਨੰਬਰ ਫਿਰ ਉਹੀ ਸੱਤਰ ਅੱਠ ਇਕਹੱਤਰ ਬਾਨਵੇਂ ਚਾਰ ਬਾਰਾਂ।
ਨੰਬਰ ਉਹੀ ਆ ਬਾਈ, ਸੱਤਰ ਅੱਠ ਇਕਹੱਤਰ ਬਾਨਵੇਂ ਚਾਰ ਬਾਰਾਂ।
ਠੀਕ ਆ ਬਈ। ਲੈ ਵੀ ਇਹ ਤਿੰਨ ਜਾਨਵਰ ਸੀ ਬਾਈ ਉਹਨਾਂ ਦੇ, ਤਿੰਨਾਂ ਜਾਨਵਰਾਂ ਦੀ ਡਿਟੇਲ ਲੈਤੀ। ਅਗਲੀ ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ, ਪਿੰਡ ਰੋਡੇ, ਜ਼ਿਲ੍ਹਾ ਮੋਗਾ।